17 ਮਾਰਚ ਨੂੰ ਸਠਿਆਲੀ ਪੁਲ ਨੇੜੇ ਪੰਜਾਬ ਇਲੈਕਟ੍ਰੋ ਵਰਲਡ ਸ਼ੋਰੂਮ ਦੇ ਮੋਟਰਸਾਈਕਲ ਸਵਾਰ ਦੋ ਨੌਜਵਾਨਾਂ ਵੱਲੋਂ ਸ਼ੋਰੂਮ ਦੇ ਮਾਲਕ ਨੂੰ ਮਾਰ ਦੇਣ ਦੀ ਨੀਅਤ ਨਾਲ ਗੋਲੀ ਚਲਾ ਕੇ ਜ਼ਖਮੀ ਕਰ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਥਾਣਾ ਕਾਹਨੂੰਵਾਨ ਵਿਖੇ ਦੋ ਦੋਸ਼ੀਆਂ ਵਿਖੇ ਮਾਮਲਾ ਜਿਹੜਾ ਦਰਜ ਕੀਤਾ ਗਿਆ। ਉੱਥੇ ਹੀ ਮੁਕੱਦਮੇ ਦੀ ਤਫਤੀਸ਼ ਸਪੈਸ਼ਲ ਟੀਮਾਂ ਬਣਾ ਕੇ ਤਕਨੀਕਲ ਤਰੀਕੇ ਦੇ ਰਾਹੀਂ ਕਰਵਾਈ ਗਈ ਤਾਂ ਖੁਲਾਸਾ ਹੋਇਆ ਕਿ ਵਾਰਦਾਤ ਸਾਹਿਬ ਸਿੰਘ ਪੁੱਤਰ ਸਰਵਨ ਸਿੰਘ ਵਾਸੀ ਬੁੱਟਰ ਕਲਾਂ ਅਤੇ ਬਲਦੇਵ ਸਿੰਘ ਵਾਸੀ ਨਸੀਰਪੁਰ ਵੱਲੋਂ ਕੀਤੀ ਗਈ। ਮਾਮਲੇ ਦੇ ਇੱਕ ਦੋਸ਼ੀ ਸਾਹਿਬ ਸਿੰਘ ਨੂੰ ਅਗਲੇ ਦਿਨ ਹੀ ਗ੍ਰਿਫਤਾਰ ਕਰਕੇ ਵਾਰਦਾਤ ਵਿੱਚ ਵਰਤਿਆ ਗਿਆ ਪਿਸਤਲ 32 ਬੋਰ ਸਮੇਤ ਮੈਗਜ਼ੀਨ ਅਤੇ ਇੱਕ ਪਿਸਟਲ ਜਿਹੜਾ ਹੈ ਉਹ ਬਰਾਮਦ ਕੀਤਾ ਗਿਆ ਹੈ। ਸਾਹਿਬ ਸਿੰਘ ਵੱਲੋਂ ਬਲਦੇਵ ਸਿੰਘ ਨਾਲ ਮਿਲ ਕੇ ਲਗਾਤਾਰ ਪੈਟਰੋਲ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਸੀਗਾ।
ਇਹ ਮਾਨਯੋਗ ਮੁੱਖ ਮੰਤਰੀ ਪੰਜਾਬ ਸ੍ਰੀ ਗੌਰਵ ਯਾਦਵ IPS DGP Punjab, ਉਹਨਾਂ ਵੱਲੋਂ ਭੈੜੇ ਪੁਰਸ਼ਾਂ ਦੇ ਖਿਲਾਫ ਚਲਾਈ ਹੋਈ ਮੁਹਿੰਮ ਦੇ ਤਹਿਤ ਸ਼੍ਰੀ ਦਿੱਤਿਆ IPS SSP Gurdaspur, ਉਹਨਾਂ ਦੀ ਅਗਵਾਈ ਦੇ ਵਿੱਚ DSP rural Kulwant Singh ਮਾਨ ਔਰ SHO Kahnuwan Kulwinder Singh, ਇਹਨਾਂ ਦੀ ਸਮੇਤ ਪੁਲਿਸ ਪਾਰਟੀ ਨੇ ਇੱਕ ਜਿਹੜਾ ਹੈਗਾ ਵੈਪਨ ਜਿਹੜੀ ਕੰਸਾਈਨਮੈਂਟ ਜਿਹੜੀ ਹੈਗੀ ਹੈ, ਇਹਦੇ ਵਿੱਚ ਮਿਤੀ 17/3/25 ਨੂੰ ਸਠਿਆਲੀ ਪੁਲ ਦੇ ਨੇੜੇ ਇਲੈਕਟ੍ਰੋ ਸ਼ੋਰੂਮ ਦੀ ਦੁਕਾਨ ਸੀ, ਉੱਥੇ ਕੁਝ ਦੋ ਨੌਜਵਾਨਾਂ ਨੇ ਸ਼ੋਰੂਮ ਤੇ ਫਾਇਰ ਕਰਕੇ ਉੱਥੋਂ ਕੋਈ ਖੋਹ ਕਰਨ ਦੀ ਕੋਸ਼ਿਸ਼ ਕੀਤੀ ਸੀ ਤੇ ਉਸੇ ਸੰਬੰਧੀ ਮੁਕੱਦਮਾ ਜਿਹੜਾ ਹੈਗਾ, ਮੁਕੱਦਮਾ ਨੰਬਰ 15 ਮਿਤੀ 18/3/2025 109 BNS 333 25 arms act ਤਹਿਤ ਮੁਕੱਦਮਾ ਦਰਜ ਕਰ ਲਿਆ ਸੀ। ਤੇ ਮਿਤੀ 18/3/24 ਨੂੰ DSP Kulwant Singh, SHO Kahnuwan, ਇਹਨਾਂ ਨੇ ਆਪਣੀਆਂ ਟੀਮਾਂ ਲਾ ਕੇ ਮਿਹਨਤ ਕਰਕੇ ਟੈਕਨੀਕਲ ਤੇ ਹੋਰ ਜਿਹੜੀ ਸਪੈਸ਼ਲ ਜਿਹੜੀ ਹੈਗੀ ਹੈ ਇੰਟੈਲੀਜੈਂਸ ਲਾ ਕੇ ਦੋਸ਼ੀ ਇਹ ਮੁਕੱਦਮੇ ਦਾ ਸਾਹਿਬ ਸਿੰਘ ਪੁੱਤਰ ਸਵਰਨ ਸਿੰਘ ਵਾਸੀ ਬੁੱਟਰ ਕਲਾਂ, ਇਹਨੂੰ ਅਰੈਸਟ ਕੀਤਾ ਸੀ। ਤੇ ਇਹਦੇ ਅਰੈਸਟ ਕਰਕੇ ਇਹਦੇ ਕੋਲ ਇੱਕ ਆਪਣਾ ਵੈਪਨ ਜਿਹੜਾ ਹੈਗਾ 32 ਬੋਰ ਪਿਸਟਲ ਤੇ ਸਮੇਤ ਮੈਗਜ਼ੀਨ ਤੇ ਇੱਕ ਖਿਡੌਣਾ ਪਿਸਤੌਲ ਜਿਹੜਾ ਹੈਗਾ ਇਹਨਾਂ ਤੋਂ ਬਰਾਮਦ ਕੀਤਾ ਗਿਆ ਸੀ। ਸੋ ਇਹਦੇ ਵਿੱਚ ਹੋਰ ਕੋਸ਼ਿਸ਼ ਕਰਨ ਤੇ ਇਹਨਾਂ ਨੇ ਮਜ਼ੀਦ ਜਿਹੜੀ ਹੈਗੀ ਹੈ ਕੁਝ ਵਾਰਦਾਤਾਂ ਹੋਰ ਮੰਨੇ ਨੇ। ਇੱਕ ਥਾਣਾ ਘੁਮਾਣ ਦੇ ਵਿੱਚ ਹੈਗੀ ਹੈ ਫਰੈਂਡਸ ਪੈਟਰੋਲ ਪੰਪ ਹੈਗਾ, ਉੱਥੋਂ 14,400 ਰੁਪਏ ਇਹਨਾਂ ਨੇ ਖੋਹ ਕੀਤੀ ਸੀ।
ਤੇ ਹਰਕ੍ਰਿਸ਼ਨ ਪੈਟਰੋਲ ਪੰਪ ਸਠਿਆਲੀ ਤੋਂ 3600 ਰੁਪਏ, ਇੱਕ ਮੋਬਾਈਲ ਫੋਨ। ਇਸ ਤੋਂ ਇਲਾਵਾ ਕਸਬਾ ਮਹਿਤਾ ਵਿਖੇ ਇੱਕ ਇਹਨਾਂ ਨੇ ਇੱਕ ਆਦਮੀ ਦੇ ਦਾਤਰ ਮਾਰ ਕੇ ਬੈਗ ਖੋਹਿਆ ਸੀ, ਉਹਦੇ ਵਿੱਚੋਂ 12,000 ਰੁਪਏ, ਇੱਕ ਪਿਸਟਲ 32 ਬੋਰ, ਦੋ ਮੈਗਜ਼ੀਨ, 12 ਰੌਂਦ ਜਿੰਦਾ, ਇੱਕ ਮੋਬਾਈਲ ਤੇ ਹੋਰ ਕਾਗਜ਼ਾਤ ਮਿਲੇ ਸੀ। ਇਸ ਤੋਂ ਇਲਾਵਾ ਦੋਸ਼ੀਆਂ ਨੇ ਮਿਤੀ 16/3/2025 ਨੂੰ ਪੈਟਰੋਲ ਪੰਪ ਊਧਨਵਾਲ ਵਿਖੇ ਖੋਹ ਕਰਨ ਦੀ ਕੋਸ਼ਿਸ਼ ਕੀਤੀ ਸੀ, ਉੱਥੇ ਇਹਨਾਂ ਨੇ ਗੋਲੀ ਚਲਾਈ ਸੀ। ਸੋ ਪੈਟਰੋਲ ਪੰਪ ਦੇ ਕਰਿੰਦੇ ਨੂੰ ਗੋਲੀ ਲੱਗੀ ਸੀ, ਜਿਹਦੀ ਬਾਅਦ ਵਿੱਚ ਦੌਰਾਨੇ ਇਲਾਜ ਮੌਤ ਹੋ ਗਈ ਸੀ। ਸੋ ਇਹ ਜਿਹੜੇ ਹੈਗਾ ਇਹਨਾਂ ਨੇ ਮਿਹਨਤ ਕਰਕੇ ਡੀਐਸਪੀ ਸਾਹਿਬ ਤੇ ਐਸਐਚਓ ਨੇ ਇਹ ਦੋਸ਼ੀ ਨੂੰ ਅਰੈਸਟ ਕੀਤਾ। ਇਹਦੇ ਨਾਲ ਜਿਹੜਾ ਹੈਗਾ ਦੂਜਾ ਦੋਸ਼ੀ ਬਲਦੇਵ ਸਿੰਘ ਜਿਹੜਾ ਹੈਗਾ ਅਰੈਸਟ ਕਰਨਾ ਬਾਕੀ ਹੈ। ਸੋ ਫਰਦਰ ਇਹਨਾਂ ਦੀ ਅਸੀਂ ਹੋਰ ਤਫਤੀਸ਼ ਕਰ ਰਹੇ ਹਾਂ।
ਹੋਰ ਕਿਹੜੇ ਕਿਹੜੇ ਮਾਮਲੇ ਦਰਜ ਹੈ ਇਹਨਾਂ ਤੇ?
ਇਹਨਾਂ ਦੇ ਖਿਲਾਫ ਹੋਰ ਤਿੰਨ ਕੋਈ ਐਨਡੀ ਦੇ ਪਰਚੇ ਵੀ ਦਰਜ ਨੇ ਤੇ ਲੜਾਈ ਝਗੜੇ ਦੇ ਪਰਚੇ ਦਰਜ ਨੇ ਔਰ ਚੋਰੀ ਦੇ ਪਰਚੇ ਵੀ ਦਰਜ ਨੇ ਇਹਨਾਂ ਖਿਲਾਫ।
ਲਗਾਤਾਰ ਚੋਰੀ ਦੀਆਂ ਵਾਰਦਾਤਾਂ ਹੋ ਰਹੀਆਂ ਸੀ, ਲੁੱਟ ਖੋਹ ਦੀਆਂ ਵਾਰਦਾਤਾਂ ਹੋ ਰਹੀਆਂ ਸੀ ਜਿਹੜੀਆਂ ਪੈਟਰੋਲ ਪੰਪਾਂ ਤੇ, ਉਹ ਸਾਰੀਆਂ ਸੁਲਝਾਈਆਂ ਗਈਆਂ?
ਹਾਂ ਬਿਲਕੁਲ, ਇਸ ਤੋਂ ਇਲਾਵਾ ਕਾਫੀ ਸੁਲਝਾਈਆਂ ਨੇ। ਇੱਕ ਜਿਵੇਂ ਬਟਾਲੀ ਏਰੀਏ 'ਚ ਜਿਵੇਂ ਪੰਪ ਤੇ ਵਾਰਦਾਤ ਹੋਈ ਸੀ, ਪੰਪ ਤੇ ਕਰਿੰਦਾ ਜਿਹੜਾ ਮਾਰਿਆ ਸੀ, ਸੋ ਪੰਪ ਦੀ ਵਾਰਦਾਤ ਹੈ। ਕੋਈ ਹੋਰ ਜਿਹੜੇ ਹੈਗੇ ਆ ਘੁਮਾਣ, ਦੂਜਾ ਤੁਹਾਡਾ ਹੈਗਾ petrol pump, friend petrol pump ਹੈ, ਉੱਥੇ ਹੋਈ ਸੀ ਵਾਰਦਾਤ। ਮਤਲਬ ਬਟਾਲੇ ਜ਼ਿਲ੍ਹੇ ਦੀਆਂ ਵਾਰਦਾਤਾਂ ਵੀ ਟ੍ਰੇਸ ਆਊਟ ਹੋਈਆਂ ਨੇ।
ਦੋਨੋਂ ਅਰੈਸਟ ਹੋ ਗਏ?
ਨਹੀਂ, ਇੱਕ ਬੰਦਾ ਅਰੈਸਟ ਹੋਇਆ, ਇੱਕ ਅਰੈਸਟ ਕਰਨਾ ਬਾਕੀ ਹੈ।
ਕਿਹੜਾ ਰਹਿ ਗਿਆ?
ਇਹ ਰਹਿ ਗਿਆ ਇਹਦੇ ਵਿੱਚ ਬਲਦੇਵ ਸਿੰਘ।
ਉਹ ਕਿੱਥੋਂ ਦਾ ਰਹਿਣ ਵਾਲਾ ਹੈ?
ਬਲਦੇਵ ਸਿੰਘ ਹੈਗਾ ਬਟਾਲੇ ਚ ਪਿੰਡ ਨਸੀਰਪੁਰ ਹੈ।